ਚੂੜੀਆਂ ਦੇ ਟੋਟੇ ਤੇਰੀ ਗੱਡੀ ਵਿੱਚੋਂ ਲੱਭੇ, ਨਾਲੇ ਨਕਲੀ ਵਾਲਾਂ ਦੀ ਇੱਕ ਡੋਰੀ ਵੇ ਡਰਾਈਵਰਾ। ਸਾਡੇ ਸਤਿਕਾਰਯੋਗ ਵੀਰ ਜੀ ਸਰਦਾਰ ਹਰਬੰਸ ਸਿੰਘ ਜੀ, ਐਸਟੀਐਫ ਦੇ ਇੰਚਾਰਜ, ਡਾਕਟਰ ਬਿੱਲੂ ਜੋਸ਼ੀ ਕੈਨੇਡਾ, ਕੋਈ ਬਹੁਤ ਸਾਰਾ ਮਾਣ ਕਰਦੇ ਨਹੀਂ, ਸ਼ੁਕਰੀਆ, ਮਿਹਰਬਾਨੀ। ਹਰਬੰਸੀਆਂ ਦੇ ਸਾਹਿਬਜ਼ਾਦਾ ਪਰਮ ਜੀ ਇਕਵੰਜਾ ਸੌ ਰੁਪਇਆ ਸਪੈਸ਼ਲ ਸਾਡੇ ਹਰਬੰਸ ਵੀਰ ਜੀ ਨੇ ਭੇਜਿਆ। ਡਾਕਟਰ ਸਾਹਿਬ ਭੇਜ ਕੇ ਨੇ, ਬਾਬਾ ਜੀ ਚੜ੍ਹਦੀ ਕਲਾ ਵਿੱਚ ਰੱਖਣ, ਬੱਚਿਆਂ ਨੂੰ ਤੰਦਰੁਸਤੀ ਬਖਸ਼ਣ। ਚਲੋ ਹਾਜ਼ਰ ਹੈ। ਇਹ ਮੀਆਂ ਬੀਬੀ ਦਾ ਮਿੱਠਾ ਜਿਹਾ ਝਗੜਾ ਹੈ। ਵੈਸੇ ਤਰਸ ਵੀ ਆਉਂਦਾ ਡਰਾਈਵਰਾਂ ਤੇ। ਡਰਾਈਵਰ ਦੇ ਘਰ ਵਾਲੀ ਮਟਿਆਰ ਆਪਣੇ ਮਾਹੀ ਤੇ ਸ਼ੱਕ ਜਿਹਾ ਕਰਦੀ ਹੈ, ਸ਼ੱਕ ਦੀਆਂ ਨਜ਼ਰਾਂ 'ਚ ਝਾਕਦੀ ਹੈ। ਕੀ ਕਹਿੰਦੀ ਹੈ ਮਟਿਆਰ? ਤੇ ਗੱਭਰੂ ਨੇ ਜਵਾਬ ਦਿੱਤਾ ਹੈ, ਹੌਸਲਾ ਦਿੱਤਾ ਹੈ। ਕੀ ਕਹਿੰਦਾ ਸੁਣਨਾ ਜੀ।
ਤੈਨੂੰ ਤਾਂ ਬਗਾਨੀਆਂ ਦੀ ਰੀਤੀ ਸਦਾ ਝਾਕ ਵੇ, ਬਾਬਾ ਬਾਬਾ ਪਿੱਛੇ ਰਹਿੰਦੇ ਕਰਦੇ ਜਵਾਕ ਵੇ। ਤੈਨੂੰ ਤਾਂ ਬਗਾਨੀਆਂ ਦੀ ਰੀਤੀ ਸਦਾ ਝਾਕ ਵੇ, ਡੈਡੀ ਡੈਡੀ ਪਿੱਛੇ ਰਹਿੰਦੇ ਕਰਦੇ ਜਵਾਕ ਵੇ। ਸਮਝ ਨਹੀਂ ਆਉਂਦੀ ਤੈਨੂੰ ਕਿਵੇਂ ਨੱਥ ਪਾਵਾਂ, ਸਮਝ ਨਹੀਂ ਆਉਂਦੀ ਤੈਨੂੰ ਕਿਵੇਂ ਨੱਥ ਪਾਵਾਂ, ਹਰ ਕਿਹੜੇ ਬੜਾ ਤੇਰੀ ਚੋਰੀ ਵੇ ਡਰਾਈਵਰਾ।
ਕੰਨ ਤੇ ਮਾਰੀ ਟਾਪ ਗੇਅਰ 'ਚ ਪਾ ਦੂੰ।
ਕਿਉਂ?
ਓਏ ਪੌਣੇ ਸਾਲ ਬਾਅਦ ਘਰ ਆਇਆ, ਹੁਣ ਸਾਰੀ ਗੱਲ ਪੈ ਗਈ, ਭਰਿੰਡ ਖਾਂਦੀ ਰਹੀ ਹੈ।
ਪਤਾ ਮੈਨੂੰ ਤੁਹਾਡੀ ਗੱਡੀ ਚੋਂ ਕੀ ਮਿਲਿਆ?
ਨਾ ਮੈਨੂੰ ਨਹੀਂ ਪਤਾ ਕੀ ਮਿਲਿਆ।
ਮੈਂ ਕਿਹਾ ਮੈਂ ਦੱਸਾਂ।
ਦੱਸੋ ਜੀ ਕੀ ਮਿਲਿਆ?
ਸਮਝ ਨਹੀਂ ਆਉਂਦੀ ਤੈਨੂੰ ਕਿਵੇਂ ਨੱਥ ਪਾਵਾਂ, ਹਰ ਕਿਹੜੇ ਬੜਾ ਤੇਰੀ ਚੋਰੀ ਵੇ ਡਰਾਈਵਰਾ। ਚੂੜੀਆਂ ਦੇ ਟੋਟੇ ਤੇਰੀ ਗੱਡੀ ਵਿੱਚੋਂ ਲੱਭੇ, ਨਕਲੀ ਵਾਲਾਂ ਦੀ ਇੱਕ ਡੋਰੀ ਵੇ ਡਰਾਈਵਰਾ। ਚੂੜੀਆਂ ਦੇ ਟੋਟੇ ਤੇਰੀ ਗੱਡੀ ਵਿੱਚੋਂ ਲੱਭੇ, ਨਕਲੀ ਵਾਲਾਂ ਦੀ ਇੱਕ ਡੋਰੀ ਵੇ ਡਰਾਈਵਰਾ।
ਓਏ ਦਿਲ ਦੀ ਸੁਣਾਵਾਂ ਗੱਲ ਐਵੇਂ ਨਾ ਤੂੰ ਖੁੰਝਣੀ, ਰਾਹ ਚੋਂ ਸਵਾਰੀਆਂ ਦਾ ਬਹਿ ਗਿਆ ਸੀ ਝੁੰਡਣੀ। ਓਏ ਦਿਲ ਦੀ ਸੁਣਾਵਾਂ ਗੱਲ ਐਵੇਂ ਨਾ ਤੂੰ ਖੁੰਝਣੀ, ਰਾਹ ਚੋਂ ਸਵਾਰੀਆਂ ਦਾ ਚੜ ਗਿਆ ਸੀ ਝੁੰਡਣੀ। ਇੱਕ ਦੂਜੀ ਨਾਲ ਉਹ ਤਾਂ ਲੈਂਦੀਆਂ ਸੀ ਪੰਗੇ, ਇੱਕ ਦੂਜੀ ਨਾਲ ਉਹ ਤਾਂ ਲੈਂਦੀਆਂ ਸੀ ਪੰਗੇ, ਵੰਗਾਂ ਟੁੱਟ ਗਈਆਂ ਡੋਰੀ ਗਈਆਂ ਭੁੱਲ ਨੀ ਮਜਾਜਣੇ।
ਮੈਨੂੰ ਨਹੀਂ ਯਕੀਨ।
ਓਏ ਤੂੰ ਤੇ ਕਮਲੀ ਐ।
ਕਮਲੀ ਕਿਉਂ?
ਆ ਸੁਣ, ਉਹ ਵੰਗਾਂ ਟੁੱਟ ਗਈਆਂ ਡੋਰੀ ਗਈਆਂ ਭੁੱਲ ਨੀ ਮਜਾਜਣੇ। ਓਏ ਕਿੱਕਰਾਂ ਦੇ ਕੰਡਿਆਂ 'ਚ ਕਿਉਂ ਮੈਂ ਹੱਥ ਮਾਰਾਂ, ਮੇਰੇ ਘਰਿਆਂ ਤੋਂ ਅਲਸੀ ਦਾ ਫੁੱਲ ਨੀ ਮਜਾਜਣੇ। ਕਿੱਕਰਾਂ ਦੇ ਕੰਡਿਆਂ 'ਚ ਕਿਉਂ ਮੈਂ ਹੱਥ ਮਾਰਾਂ, ਮੇਰੇ ਘਰਿਆਂ ਗੁਲਾਬ ਦਾ ਤੂੰ ਫੁੱਲ ਨੀ ਮਜਾਜਣੇ।
ਪੀ ਕੇ ਘਾਟ ਘਾਟ ਦਾ ਟਰੱਕਾਂ ਵਾਲੇ ਪਾਣੀ ਹੁੰਦੇ ਬਹੁਤੇ ਡਰਾਈਵਰ ਚਲਾਕ ਵੇ। ਤੰਗ ਆ ਗਏ ਤੇਰੇ ਤੋਰੀ ਫੁਲਕ ਦਮਾਇਆ, ਚਿੱਤ ਕਰੇ ਦੇ ਦਿਆਂ।
ਦਾ ਲਾਖ ਵੇ। ਤੰਗ ਆ ਗਈ ਤੇਰੇ ਤੋਰੀ ਫੁਲਕ ਦਮਾਇਆ, ਚਿੱਤ ਕਰੇ ਦੇ ਦਿਆਂ ਤਲਾਕ ਵੇ। ਆਵਾ ਗੌਣ ਕੀਤੀ ਮੇਰੀ ਅਥਰੀ ਜਵਾਨੀ, ਆਵਾ ਗੌਣ ਕੀਤੀ ਮੇਰੀ ਅਥਰੀ ਜਵਾਨੀ, ਗੱਜ ਛੱਡ ਕੇ ਪਸੰਦ ਕਰੇ ਖੋਰੀ ਵੇ ਡਰਾਈਵਰਾ। ਚੂੜੀਆਂ ਦੇ ਟੋਟੇ ਤੇਰੀ ਗੱਡੀ ਵਿੱਚੋਂ ਲੱਭੇ, ਨਕਲੀ ਵਾਲਾਂ ਦੀ ਇੱਕ ਡੋਰੀ, ਨਕਲੀ ਵਾਲਾਂ ਦੀ ਇੱਕ ਡੋਰੀ ਵੇ ਡਰਾਈਵਰਾ।
ਓ ਸ਼ੱਕ ਦੀ ਬਿਮਾਰੀ ਤੈਨੂੰ ਚੰਬੜੀ ਰਕਾਨੇ, ਕਿੱਦਾਂ ਦਿਲ ਦੀ ਸਫਾਈ ਕਰਾਂ ਪੇਸ਼ ਨਹੀਂ। ਸ਼ੱਕ ਦੀ ਬਿਮਾਰੀ ਤੈਨੂੰ ਚੰਬੜੀ ਰਕਾਨੇ, ਕਿੱਦਾਂ ਦਿਲ ਦੀ ਸਫਾਈ ਕਰਾਂ ਪੇਸ਼ ਨਹੀਂ। ਹੱਸਦਿਆਂ ਦੇ ਘਰ ਹੁੰਦੇ ਵਸਦੇ ਸਿਆਣੇ, ਕਹਿੰਦੇ ਲੈ ਕੇ ਬਹਿ ਜੇ ਨਿੱਤ ਦੀ ਕਲੇਸ਼ ਨਹੀਂ। ਹੱਸਦਿਆਂ ਦੇ ਘਰ ਹੁੰਦੇ ਵਸਦੇ ਸਿਆਣੇ, ਕਹਿੰਦੇ ਲੈ ਕੇ ਬਹਿ ਜੇ ਨਿੱਤ ਦੀ ਕਲੇਸ਼ ਨਹੀਂ। ਤੇਰੀ ਸੌ ਵਿਆਹ ਤੋਂ ਪਿੱਛੇ ਛੱਡ ਦਿੱਤੇ ਵੈਲ, ਓਏ ਤੇਰੀ ਸੌ ਵਿਆਹ ਤੋਂ ਪਿੱਛੇ ਛੱਡ ਦਿੱਤੇ ਵੈਲ, ਲੱਗ ਜਾਂਦਾ ਸੀ ਕੁਆਰਿਆਂ ਦਾ ਟੁੱਲ ਨੀ ਮਜਾਜਣੇ। ਓਏ ਕਿੱਕਰਾਂ ਦੇ ਕੰਡਿਆਂ 'ਚ ਕਿਉਂ ਮੈਂ ਹੱਥ ਮਾਰਾਂ, ਮੇਰੇ ਘਰਿਆਂ ਤੋਂ ਅਲਸੀ ਦਾ ਫੁੱਲ ਨੀ ਮਜਾਜਣੇ। ਕਿੱਕਰਾਂ ਦੇ ਕੰਡਿਆਂ 'ਚ ਕਿਉਂ ਮੈਂ ਹੱਥ ਮਾਰਾਂ, ਘਰ ਮੇਰੇ ਅਲਸੀ ਦਾ ਫੁੱਲ ਤੋਂ ਮਜਾਜਣੇ।
ਰੱਖਦਾ ਨੇ ਖੱਦ ਕੇ ਡਰਾਈਵਰੀ ਗੱਡੀ ਤੇ ਘਰ ਵੇ ਕੇ ਮਾਰ ਸਰਦਾਰੀਆਂ। ਇਹ ਭਰਾ ਹੈ ਮੇਰਾ, ਉਹ ਭਰਾ ਘਰ ਪੱਟਦੇ ਨਹੀਂ ਹੁੰਦੇ, ਵਸਾਉਂਦੇ ਹੁੰਦੇ ਆ। ਰੱਖਦਾ ਨੇ ਖੱਦ ਕੇ ਡਰਾਈਵਰੀ ਗੱਡੀ ਤੇ ਘਰ ਵੇ ਕੇ ਮਾਰ ਸਰਦਾਰੀਆਂ। ਛਤਰੀ ਬਗਾਨੀ ਉੱਤੇ ਮੇਰੇ ਕਬੂਤਰਾ, ਛੱਡ ਦੇ ਤਲਾਉਣੀਆਂ ਉਡਾਰੀਆਂ। ਛਤਰੀ ਬਗਾਨੀ ਉੱਤੇ ਮੇਰੇ ਕਬੂਤਰਾ, ਛੱਡ ਦੇ ਤਲਾਉਣੀਆਂ ਉਡਾਰੀਆਂ। ਮੈਨੂੰ ਜਾਂ ਡਰਾਈਵਰੀ ਤਿਆਗ ਦੇਵੇ ਮਾਹੀਆ, ਮੈਨੂੰ ਜਾਂ ਡਰਾਈਵਰੀ ਤਿਆਗ ਦੇਵੇ ਮਾਹੀਆ, ਚੱਲਣੀ ਨਾ ਤੇਰੀ ਸੀ ਨਾ ਚੋਰੀ ਵੇ ਡਰਾਈਵਰਾ। ਚੂੜੀਆਂ ਦੇ ਟੋਟੇ ਤੇਰੀ ਗੱਡੀ ਵਿੱਚੋਂ ਲੱਭੇ, ਨਕਲੀ ਵਾਲਾਂ ਦੀ ਇੱਕ, ਨਕਲੀ ਵਾਲਾਂ ਦੀ ਇੱਕ ਢੋਰੀ ਵੇ ਡਰਾਈਵਰਾ।
ਓ ਗੰਗਾ ਜਲ ਜਿਹਾ ਤੇਰਾ ਢੋਲ ਹੈ ਰਕਾਨੇ, ਐਵੇਂ ਚਿੱਕੜ ਮੇਰੇ ਤੇ ਕਾਹਨੂੰ ਸੁੱਟਦੀ। ਗੰਗਾ ਜਲ ਜਿਹਾ ਤੇਰਾ ਢੋਲ ਹੈ ਰਕਾਨੇ, ਐਵੇਂ ਚਿੱਕੜ ਮੇਰੇ ਤੇ ਕਾਹਨੂੰ ਸੁੱਟਦੀ। ਚੰਨੀ ਘੁੱਦੂ ਵਾਲਗੇ ਨੂੰ ਕੀਤਾ ਮਾਲੋ ਮਾਲ, ਹੈ ਨੀ ਜਾਨ ਤੋਂ ਪਿਆਰੀ ਗੱਡੀ ਜੱਟ ਦੀ। ਚੰਨੀ ਘੁੱਦੂ ਵਾਲਗੇ ਨੂੰ ਕੀਤਾ ਮਾਲੋ ਮਾਲ, ਜਾਨ ਤੋਂ ਪਿਆਰੀ ਗੱਡੀ ਜੱਟ ਦੀ। ਮੰਨਦਾ ਮੈਂ ਮਹਿਕਮਾ ਹੀ ਹੁੰਦਾ ਬਦਨਾਮ, ਮੰਨਾ ਮੈਂ ਟਰੱਕਾਂ ਵਾਲੇ ਹੁੰਦੇ ਬਦਨਾਮ, ਪਰ ਇੱਕੋ ਜਿਹੇ ਡਰਾਈਵਰ ਨਾ ਕੁੱਲ ਨਹੀਂ ਮਜਾਜਣੇ। ਓ ਕਿੱਕਰਾਂ ਦੇ ਕੰਡਿਆਂ 'ਚ ਕਿਉਂ ਮੈਂ ਹੱਥ ਮਾਰਾਂ, ਮੇਰੇ ਘਰਿਆਂ ਤੋਂ ਅਲਸੀ ਦਾ ਫੁੱਲ ਨੀ ਮਜਾਜਣੇ।
ਚੂੜੀਆਂ ਦੇ ਟੋਟੇ ਤੇਰੀ ਗੱਡੀ ਵਿੱਚੋਂ ਲੱਭੇ,
ਮੇਰੇ ਘਰਿਆਂ ਗੁਲਾਬ ਦਾ ਤੂੰ ਫੁੱਲ ਨੀ ਮਜਾਜਣੇ।
ਚੂੜੀਆਂ ਦੇ ਟੋਟੇ ਤੇਰੀ ਗੱਡੀ ਵਿੱਚੋਂ ਲੱਭੇ, ਨਕਲੀ ਵਾਲਾਂ ਦੀ ਇੱਕ, ਨਕਲੀ ਵਾਲਾਂ ਦੀ ਇੱਕ, ਨਕਲੀ ਵਾਲਾਂ ਦੀ ਇੱਕ ਡੋਰੀ ਵੇ ਡਰਾਈਵਰਾ।
ਆ ਮੇਰੇ ਘਰਿਆਂ ਤੋਂ ਅਲਸੀ ਦਾ, ਘਰਿਆਂ ਤੋਂ ਅਲਸੀ ਦਾ, ਘਰਿਆਂ ਤੋਂ ਅਲਸੀ ਦਾ ਫੁੱਲ ਨੀ ਮਜਾਜਣੇ।
ਹਾਂ, ਠੰਡੀ ਠੰਡੀ ਪੌਣ ਵਗਦੀ।